ਮੈਂ ਲੋਕਾਂ ਨੂੰ ਜਾਗਰੂਤ ਕਰੂੰਗਾ ਭਾਨੇ ਪਿੱਛੇ ਅਮੀਨ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ ਪਿੰਡਾਂ ਦੇ ਵਿੱਚ ਖੜੇ ਨੇ ਅੱਜ ਬਥੇਰੇ ਫੋਨ ਆਏ ਅੱਜ ਸਾਰੇ ਕਿਸਾਨ ਜੁਗਨਿਆਂ ਦੇ ਪ੍ਰਧਾਨਾਂ ਦੇ ਫੋਨ ਆਏ ਗੱਲ ਸੁਣ ਲਓ ਝਾੜੂ ਵਾਲਿਓ ਸਾਰੇ ਕਿਸਾਨ ਜੁਗਨਿਆਂ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ 10 ਭਾਨੇ ਕਿੱਥੇ ਜਾਮ ਕਰਨਾ ਕਿੱਥੇ ਅਸੀਂ ਕੀ ਕਰਨਾ ਗੱਲ ਸੁਣ ਲਓ ਧਿਆਨ ਨਾਲ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ ਅਮਰਤਪਾਲ ਸਿੰਘ ਦੇ ਹੱਕ ਦੇ ਵਿੱਚ ਕੱਲ ਸ੍ਰੀ ਅਮਰਸਰ ਸਾਹਿਬ ਵਿਖੇ ਵੱਡਾ ਇਕੱਠ ਰੱਖਿਆ ਗਿਆ ਸੀ ਉਸ ਇਕੱਠ ਦੇ ਵਿੱਚ ਦੋਸਤੋ ਲੱਖਾ ਸਧਾਨਾ ਤੇ ਭਾਨਾ ਸਿੱਧੂ ਵੀ ਸ਼ਾਮਲ ਹੋਣ ਦੇ ਲਈ ਗਏ ਸੀ ਪਰ ਰਸਤੇ ਵਿੱਚ ਦੋਸਤੋ ਲੱਖਾ ਸਧਾਨਾ ਤੇ ਭਾਨਾ ਸਿੱਧੂ ਨੂੰ ਪੰਜਾਬ ਪੁਲਿਸ ਵੱਲੋਂ ਕਾਰਵਾਈ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਸ਼ਾਮ ਨੂੰ ਦੋਸਤੋ ਲੱਖਾ ਸਧਾਨਾ ਤੇ ਭਾਨਾ ਸਿੱਧੂ ਨੂੰ ਛੱਡ ਦਿੱਤਾ ਗਿਆ ਸੀ ਗ੍ਰਿਫਤਾਰੀ ਤੋਂ ਬਾਅਦ ਦੋਸਤੋ ਜਦੋਂ ਭਾਨਾ ਸਿੱਧੂ ਰਿਹਾ ਹੋਏ ਤਾਂ ਬਾਅਦ ਵਿੱਚ ਆ ਕੇ ਭਾਨਾ ਸਿੱਧੂ ਨੇ ਜੋ ਵੀ ਆਪਣੇ ਵਿਚਾਰ ਰੱਖੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਆਲੇ ਜੁੜੇ ਨਹੀਂ ਪਰ ਚੱਲ ਪਹਿਲਾਂ ਆਇਆ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ ਖਾਸ ਕਰਕੇ ਨੌਜਵਾਨਾਂ ਤੱਕ ਰਹੀ ਮੇਰੀ ਆਵਾਜ਼ ਜਾਣੀ ਹੈ ਦੋ ਚਾਰ ਥੋੜਾ ਨਾ ਮੈਂ ਗੱਲਾਂ ਸਾਂਝੀਆਂ ਕਰ ਲਈ ਆਇਆ ਹਾਂ ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡਿਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ ਕਾਰਨ ਕੀ ਆ ਵੀਰੋ ਕਈ ਦਿਨਾਂ ਤੋਂ ਮੈਂ ਜਿੰਨੇ ਕਿ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕਿ ਮੇਰਾ ਮੇਰੇ ਜਯੋਗਦਾਨ ਆ ਮੈਂ ਪਾ ਸਕਦਾ ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ ਅੱਜ ਜੋ ਸਾਡੇ ਨੌਜਵਾਨ ਜੀਲਾਂ ਦੇ ਵਿੱਚ ਬੰਦ ਨੇਗੇ ਦੇ ਆਦੇ ਉਹ ਅਦੋਨੇ ਹਾਲਾਤ ਗੰਭੀਰ ਨੇਗੇ ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਦੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ ਉਹ ਇਹਨਾਂ ਨੇ ਕੀ ਕਰਿਆ ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੈਡਾਂ ਮਾਰਦਿਆਂ ਸ਼ੁਰੂ ਕਰੀਆਂ ਫਿਰ ਇਸ ਤੋਂ ਬਾਅਦ ਕੀ ਹੋਇਆ ਕੱਲ ਮੈਂ ਆਖਿਆ ਯਾਰ ਮੈਂ ਆਖਿਆ ਜਿਹੜੇ ਇੱਧਰ ਸਾਡੇ ਨੌਜਵਾਨ ਨੇ ਕਿ ਖਾਸ ਕਰਕੇ ਜਿਵੇਂ ਸਾਡਾ ਨਾ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨੇ ਚੱਕਣਗੇ ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ ਕਿਉਂਕ ਹੁਣ ਜਦੋਂ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਐਂ ਸਾਡੇ ਤੇ ਲੱਗੀ ਖੜੀ ਐ ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀ ਕਿ ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ ਛੁਟ ਤੇ ਆ ਪਰਚਾ ਕਰਦਾਂਗੇ ਛੁਟ ਤੇ ਉਹ ਪਰਚਾ ਕਰਦਾਂਗੇ ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪੈਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਾ ਕੇ ਇੱਥੇ ਬਿਠਾ ਲਿਆ ਮੈਂ ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ ਭਗਵੰਤ ਮਾਨ ਤੁਸੀਂ ਮਾੜਾ ਕੀ ਕਰਤਾ ਯਾਰ ਬਾਈ ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ ਤੈਨੂੰ ਅਸੀਂ ਵੋਟਾਂ ਪਾਈਆਂ ਤੈਨੂੰ ਅਸੀਂ ਐਮਪੀ ਵਲੇ ਵੋਟਾਂ ਪਾਈਆਂ ਯਾਰ ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ ਫਿਰ ਕੁਰਸੀ ਛੱਡ ਦੇ ਬਾਈ ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ ਤੂੰ ਇੱਕ ਵਾਰੀ ਸਾਡੇ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ ਅਸੀਂ ਬੁਰਾ ਕੀ ਕਰਤਾ ਬਾਈ ਇਸ ਜਿੱਦਾਂ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜਦਾ ਨਾ ਯਾਰ ਸਾਡਾ ਤੂੰ ਜਿਉਣਾ ਟੁੱਬਰ ਕਰਾ ਪਿਆ ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ ਐ ਤਾਂ ਨਹੀਂ ਬਈ ਅਸੀਂ ਬੈਠਣ ਵਾਲੇ ਹੈਗੇ ਬਾਈ ਸਾਨੂੰ ਐ ਕਰ ਜਿਵੇਂ ਪਹਿਲਾਂ ਸਾਡੇ ਭਰਾ ਮਾਰਨੇ ਤੂੰ ਸਾਨੂੰ ਮਾਰ ਹੀ ਦੇ ਤੂੰ ਇੱਕ ਦਿਨ ਲਾ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰਦੇ ਬਾਈ ਮੁੱਖ ਮੰਤਰੀ ਸਾਹਿਬ ਤੁਹਾਨੂੰ ਖਤਮ ਹੀ ਕਰਦੇ ਜਾਂਦੇ ਨੇ ਬੇੜ ਤੇ ਤੂੰ ਜਾਪ ਤੂੰ ਹੋਰ ਆਪਦੇ ਬੱਚੇ ਜਮਲਾ ਤੂੰ ਆਦੇ ਜਵਜੂ ਕਦੇ ਪਰਿਵਾਰਵਾਦ ਨਹੀਂ ਵਧਾਉਣਾ ਤੂੰ ਉਹਦਾ ਪਰਿਵਾਰ ਉਹਦਾ ਜਵਾਕ ਜੰਮ ਕੇ ਉਹਨਾਂ ਨੂੰ ਐਮਐਲਏ ਮੁੱਖ ਮੰਤਰੀ ਬਣਾ ਲਈ ਬਾਈ ਅਸੀਂ ਨਹੀਂ ਬਾਈ ਅਸੀਂ ਨਹੀਂ ਐਮਐਲਏ ਮੁੱਖ ਮੰਤਰੀ ਬਣਦਾ ਤੂੰ ਵੱਢ ਜਾ ਬਾਈ ਪਰ ਸਾਡਾ ਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਇਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ ਤੂੰ ਚੱਕਦਾ ਸਾਡੇ ਮਗਰ ਪੁਲਸਾ ਲਾਦਣਾ ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ ਤੂੰ ਉੱਤੇ ਬੈਠਾ ਆਰਡਰ ਜਾਰੀ ਕਰੀਏ ਨਾ ਯਾਰ ਇੱਕ ਗੱਲ ਤੁਹਾਨੂੰ ਆਸੀ ਸਾਡੇ ਪੰਜਾਬ ਦੀ ਗੱਲ ਆ ਤੂੰ ਮੈਨੂੰ ਇੱਕ ਗੱਲ ਦਾ ਦਿਖਾਰੇ ਤੂੰ ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ ਇਧਰ ਅੱਖਾਂ ਦੇ ਵਿੱਚ ਅੱਕ ਪਾ ਕੇ ਗੱਲ ਕਰਾ ਜੀ ਭਗਵੰਤ ਮਾਨਸਿਆ ਦੱਸ ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ ਤੇਰੇ ਤੋਂ ਪਹਿਲਾਂ ਤੂੰ ਤੇਰ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ ਅਸੀਂ ਉਦੋਂ ਨਹੀਂ ਚੁੱਪ ਕਰੇ ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਮਾਨਤ ਮਾਨਸਿਆ ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ ਮੈਂ ਪੰਜਾਬ ਦਾ ਭੜਾ ਕਰ ਦਊਗਾ ਤੇ ਅਸੀਂ ਹੱਕ ਦੇ ਵਿੱਚ ਬੋਲਦੇ ਰਹਿਣਾ ਯਾਰ ਤੂੰ ਸਾਡਾ ਐਡਾ بڑا ਦੁਸ਼ਮਣ ਬਣ ਗਿਆ ਯਾਰ ਕਮਾਲ ਦੀ ਗੱਲ ਆ ਭਗਮਾਨਤ ਮਾਨਸਿਆ ਯਾਰ ਤੇਰੀ ਯਾਰ ਪੰਜਾਬ ਦੇ ਲੋਕੋ ਮੇਰੇ ਪਿੰਡਾਂ ਵਾਲੇ ਲੋਕੋ ਹੁਣ ਤੁਹਾਨੂੰ ਬੇਣਤੀ ਕਰਦਾ ਸਾਡਾ ਜੋ ਇਸ ਟਾਈਮ ਅਸੀਂ ਆਪਦੇ ਤੰਤੇ ਹਟਾ ਰਹੇ ਹਾਂ ਨਾ ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ ਪਰ ਪਿੰਡਾਂ ਦੇ ਵਿੱਚ ਹੁਣ ਬਰਨਣਾ ਦਿਓ ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖਾ ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ ਬਸ ਐ ਕਹੋ ਮੈਂ ਕੱਲੀ ਆਮ ਆਦੀ ਪਾਰਟੀ ਦੀ ਨਹੀਂ ਗੱਲ ਨਹੀਂ ਕਰਦਾ ਕੱਲੀ ਆਮ ਆਦੀ ਪਾਰਟੀ ਦੀ ਗੱਲ ਨਹੀਂ ਕਰਦਾ ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ ਕਿਹੜਾ ਸਾਡੇ ਨੌਜਵਾਨਾਂ ਦੇ ਜ਼ਿਲ੍ਹਾ ਦੇ ਵਿੱਚ ਫਸਲੇ ਉਹਨਾਂ ਲਈ ਖੜ ਰਿਹਾ ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਆਂਧਾ ਨਾਰਾ ਹੱਕ ਦੇ ਵਿੱਚ ਮੜ ਰਿਹਾ ਤੁਸੀਂ ਸਾਡੇ ਦੁਸ਼ਮਣ ਬਣ ਕੇ ਯਾਰ ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ ਤੁਸੀਂ ਸਾਰੇ ਇਕੱਠੇ ਮਿਲੇ ਹੋਇਓ ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਇਓ ਤੁਸੀਂ ਸਾਨੂੰ ਮਾਰਦੇ ਤੁਲਕੇ ਯਾਰ ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੰਦੇ ਯਾਰ ਅਸੀਂ ਐਨੇ ਗੁਲਾਬ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ ਅਸੀਂ ਜਾਈਏ ਕਿਦਰ ਨੂੰ ਇਹਦਾ ਦੱਸ ਦੋ ਗੱਲ ਯਾਰ ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ ਹੁਣ ਤਾਂ ਤੁਸੀਂ ਕਹਿੰਦੇ ਅਸੀਂ ਪੰਜਾਬ ਦੇ ਪੁੱਤੋਂ ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ ਜਵਾਬ ਦਿਓ ਮੈਨੂੰ ਕਿੱਥੋਂ ਤੁਸੀਂ ਪੰਜਾਬ ਦੇ ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਬਣਾ ਜਿਹੜਾ ਜਿਵੇਂ ਸੜਦੋ ਨੇ ਪਰਤੇ ਝੂਠੇ ਤੁਸੀਂ ਪਾ ਕੇ ਕਹਦੇ ਨੋ ਭਗਵਾਨ ਤੁਮਾਰ ਸਿਆ ਲੈ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀਂ ਜਿੱਦਾਂ ਤੂੰ ਮਾਂ ਦਾ ਪੁੱਤਾਂ ਮੁੱਖ ਮੰਤਰੀ ਤੂੰ ਕਹਿੰਦਾ ਮੈਂ ਝੂਠੇ ਪਰਚੇ ਨਹੀਂ ਪਾਏ ਹਰ ਇੱਕ ਨੌਜਵਾਨਾਂ ਦੇ ਝੂਠੇ ਪਰਚੇ ਪਾਏ ਹੋਣੇ ਚੈਨੀ ਚੋਰ ਤੂੰ ਸਾਨੂੰ ਬਣਾਤਾ 10000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ ਇੱਕ ਇੱਕ ਨੂੰ ਸਾਡੇ ਤੇ ਲਾਤੇ ਯਾਰ ਤੂੰ ਕਰ ਕੀ ਰਿਹਾ ਯਾਰ ਤੂੰ ਸਮਝ ਨਹੀਂ ਆਉਂਦੀ ਯਾਰ ਤੂੰ ਸਾਡਾ ਇੱਦਾਂ ਬੜਾ ਜਵਣਾ ਤੂੰ ਦੁੱਬਰ ਕਰ ਛੱਡਿਆ ਜਾ ਯਾਰ ਬਈ ਐ ਕਰ ਕਹਣਾ ਭਗਵਾਨਤ ਮਾਨਸਿਆ ਤੂੰ ਅੱਜ ਮਰਵਾਉਣਾ ਅੱਜ ਮਰਵਾਦੇ ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾਦੇ ਅਜੇ ਤਾਂ ਆਏ ਮੈਂ ਜਿੱਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ ਤਾਂ ਮਰਵਾ ਦੇਣਾ ਹੀ ਆ ਤੂੰ ਇੱਦਾਂ ਬੜਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ ਇੱਦਾਂ ਬੜਾ ਤੂੰ ਦੁਸ਼ਮਣ ਬੈਰੀ ਬਣ ਗਿਆ ਸਾਡਾ ਯਾਰ ਕਮਾਲ ਦੀ ਗੱਲ ਆ ਯਾਰ ਪੰਜਾਬ ਦੇ ਲੋਕੋ ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ ਮੈਂ ਤੁਸੀਂ ਮੇਰੇ ਪਿੰਡ ਵਾਲੇ ਮੇਰੇ ਭਰਾਓ ਮੈਂ ਸਾਰੀਆਂ ਪਾਰਟੀ ਦਾ ਪਰ ਜਿਹੜ ਜਿਹੜਿਆਂ ਵਿੱਚ ਕਾਂਗਰਸ ਦੇ ਬਣੇ ਫਰਦੋਂ ਚਾਹ ਬਾਦਲਾਂ ਦੇ ਬਣੇ ਫਰਦੋਂ ਚਾਹ ਭਾਜਪਾ ਵਾਲੇ ਦੇ ਬਣੇ ਫਰਦੋਂ ਚਾਹ ਝਾੜੂ ਵਾਲੇ ਦੇ ਫੜੇ ਫਰਦੋਂ ਹੱਥ ਬੰਨ ਕੇ ਬੇਨਤੀ ਆਓ ਪੰਜਾਬ ਦੇ ਲੋਕੋ ਉਹ ਤੁਹਾਨੂੰ ਮਾਰ ਦੇ ਤਲਪੇ ਹੁਣ ਤਾਂ ਉਹ ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ ਮੇਰੇ ਭਰਾਵੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ ਹਰ ਪਾਸੇ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ ਸਾਰੇ ਪਾਸੇ ਆਵਾਜ਼ ਬੰਦ ਕੀਤੀ ਜਾ ਰਹੀ ਆ ਉਹ ਯਾਰ ਐਡਾ بڑا ਤੂੰ ਦੁਸ਼ਮਣ ਯਾਰ ਸਾਡਾ ਯਾਰ ਅਸੀਂ ਕਿੱਡਾ ਗਨਾਹ ਕਰਤਾ ਸੀ ਅੰਮ੍ਰਿਤਸਰ ਹੀ ਜਾ ਰਹੇ ਸੀਗੇ ਸਾਡੇ ਗੁਰੂਆਂ ਪੁਰਾਂ ਧਰਤੀ ਦੇ ਜਾ ਰਹੇ ਸੀ ਸੀ ਕੀ ਗਨਾਹ ਕਰਤਾ ਬਾਈ ਅਸੀਂ ਉੱਥੇ ਬੰਬ ਸੱਟ ਰਿਹਾਉਂਦੇ ਸੀ ਸੀ ਅਸੀਂ ਤੋਪਾਂ ਚਲਾ ਦਿੰਦੇ ਸੀ ਸਾਡੀ ਗੱਡੀ 'ਚ ਕੋਈ ਆਸਰਾ ਪਿਆ ਸੀ ਉੱਥੇ ਜਾ ਕੇ ਅਸੀਂ ਉਹਨਾਂ 'ਤੇ ਅਟੈਕ ਕਰਦਣਾ ਸੀ ਕਾਹ ਚੀਤੇ ਐਨਾ ਯਾਰ ਤੂੰ ਸਾਡੇ ਕੀ ਕੀ ਕਰ ਰਹਾ ਹੈਂ ਸੀ ਤਾਂ ਸਮਝ ਨਹੀਂ ਆਉਂਦੀ ਯਾਰ ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ ਹੁਣ ਐਨੀਆਂ ਕ ਬੇਨਤੀਆਂ ਰਹਿ ਗਈਆਂ ਅੱਜ ਵੈਸੇ ਮਨ ਬਹੁਤ ਭਰਿਆ ਹੋਇਆ ਇੱਕ ਪਾਸਿਓਂ ਸੁਖ ਦਾ ਸਾਂਭ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇ ਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਅੱਜ ਉਹਨੇ ਵੀ ਜਾਣ ਮਿਲਤਾ ਤੇ ਪਰ ਜਿਹੜਾ ਇੱਕ ਪਾਸੇ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜਿਲ੍ਹਿਆਂ ਦੇ ਵਿੱਚ ਡੱਕ ਰਿਆ ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਸਾਂ ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਸਾਂ ਪ੍ਰਮਾਤਮਾਨਸਿਆਂ ਐਡਾ ਬੈਰੀ ਨਾ ਬਣ ਬਾਈ ਬਾਈ ਤੇਰਾ ਰਾਜ ਸਦਾ ਨਹੀਂ ਰਹਿਣਾ ਯਾਦ ਰੱਖੀ ਬਾਈ ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ ਦਿੱਲੀ ਹੁਣ ਦਾ 247 ਤੋਂ ਲੈ ਕੇ ਜਦੋਂ ਸਾਡਾ ਦੇਸ਼ ਜਨਮ ਹੋਇਆ ਉਸ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ ਬਿਸਕ ਮੋਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ ਉਹ ਵੀ ਸਾਡੇ ਦੁਸ਼ਮਣ ਆ ਭਗਮਤ ਮਾਨਸਿਆ ਐਡਾ ਦੁਸ਼ਮਣ ਨਾ ਬਣ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮaaf ਨਹੀਂ ਕਰਨਾ ਤੈਨੂੰ ਮaaf ਨਹੀਂ ਕਰਨਾ ਅੱਜ ਤੂੰ ਸੱਤਾ ਦੇ ਵਿੱਚ ਆ ਅੱਜ ਤੇਰੇ ਕੋਲੇ ਪਾਵਰ ਆ ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਨਾ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਖਤਾਉਣਾ ਪੈਣਾ ਭਗਮਤ ਮਾਨਸਿਆ ਇਹ ਗੱਲ ਯਾਦ ਰੱਖੀ ਜੇ ਅੱਜ ਤੂੰ ਨਾ ਸੰਭਲਿਆ ਤੂੰ ਨਾ ਜਿਹੜਾ ਕਿ ਅੱਜ ਜਿਹੜਾ ਹੈ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਮਾਨਤਮਾਨ ਸਾ ਤੂੰ ਪੱਕਾ ਦੇਖਦਾ ਹੋਵੇਂਗਾ ਵੀ ਭਾਨਾ ਬੋਲੀ ਜਾਂਦਾ ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਵੇਂਗਾ ਮੈਨੂੰ ਪੱਕਾ ਪਤਾ ਪਰ ਮੈਂ ਤੈਨੂੰ ਭਗਮਾਨਤਮਾਨ ਸਾ ਇੱਕ ਗੱਲ ਕਹਣਾ ਅੱਖਾਂ ਦੇ ਅੱਖਾਂ ਦੇ ਵਿੱਚ ਅੱਖ ਪਾ ਕੇ ਐਡਾ ਦੁਸ਼ਮਣ ਨਾ ਬਣਾ ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ ਅਸੀਂ ਤੇਰੇ ਲਈ ਮੈਂ ਭਗਮਾਨਤਮਾਨ ਸਾ ਤੇਰੇ ਲਈ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100-100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਹਿੰਦੂ 2014 ਦੇ ਵਿੱਚ ਤੇਰੇ ਲਈ 2014 ਦੇ ਵਿੱਚ ਜੋ ਤੈਨੂੰ ਐਮਪੀ ਬਣਾਇਆ ਤੂੰ ਮੈਨੂੰ ਫੋਨ ਕਰਕੇ ਕਹਿੰਦਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ ਮੈਂ ਤੁਹਾਡੇ ਨਾਲ ਆ ਮੈਂ ਤੁਹਾਡੇ ਨਾਲ ਆ ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ ਤੂੰ ਬਹੁਤ ਗਲਤ ਕਰ ਰਿਹਾ ਤੈਨੂੰ ਸਮਝ ਲੈ ਫਿਰ ਤੈਨੂੰ ਮਾਫ਼ ਨਹੀਂ ਕਰਨਾ ਅੱਜਕੱਲ੍ਹ ਤੂੰ ਮੇਰਾ ਲਾਈਵ ਦੇਖ ਰਿਹਾ ਘਰੇ ਵੱਟ ਜਿੱਥੇ ਵੀ ਤੂੰ ਹੋਏਗਾ ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਮੈਂ ਕਿਸੇ ਨੂੰ ਵੀ ਦੇ ਦੇਖਦਾ ਤੂੰ ਕੀ ਕਰਦਾ ਜੱਪ ਘਮਾਨਾ ਕੀ ਨਹੀਂ ਕਰਦਾ ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ ਹੁਣ ਤੂੰ ਮੈਨੂੰ ਦੇਖ ਰਿਹਾ ਇਹ ਕੰਮ ਗਲਤ ਕਰ ਰਿਹਾ ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ ਉਹ ਸਾਡੇ ਨੌਜਵਾਨ ਨੇਗੇ ਸਾਡੇ ਭਰਾ ਨੇ ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ ਉਹਨਾਂ ਨੂੰ ਤੂੰ ਇੱਥੇ ਪੰਜਾਬ ਲੈ ਆ ਸਕਦਾ ਪਰ ਤੇਰੀ ਨੀਤ ਸਾਫ਼ ਨਹੀਂ ਹੈਗੀ ਬਾਈ ਤੇਰੀ ਨੀਤ ਸਾਫ਼ ਨਹੀਂ ਹੈਗੀ ਬਾਈ ਬਾਈ ਕਿੱਡੇ ਵੱਡੇ ਗੱਲਾਂ ਯਾਰ ਜੀ ਕੁਰਸੀ ਬਗਜੂ ਤੇਰੀ ਯਾਰ ਤੂੰ ਇੱਕ ਇੱਕ ਪਾਸੇ ਤੂੰ ਕਹਿੰਦਾ ਮੇਰੀ 100 ਵਾਰੀ ਕੁਰਸੀ ਕਰਵਾਣਾ ਤੂੰ ਯਾਰ ਮੈਂ ਕਿਹਾ ਤੂੰ ਕੁਰਸੀ ਛੱਡ ਦੇ ਯਾਰ ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜਦਾ ਜੇ ਤਕਰ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ ਫਿਰ ਕਿਹੜਾ ਆਪ ਭੁੱਖੇ ਮਰਦੇ ਆਂ ਬਾਈ ਤੂੰ ਆਪ ਵੀ ਕਹਣਾ ਫਿਰ ਕਿਹੜੇ ਭੁੱਖਾ ਮਰ ਜੀਂਗਾ ਪਰ ਆਉਣ ਲੈ ਸਮਝ ਦੇਵੇਂ ਤੈਨੂੰ ਇਤਿਆਹਾਜ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ ਸਾਡਾ ਇਹ ਤਰਜ ਦਮ ਨਹੀਂ ਹੈਗਾ ਤੂੰ ਕੁਰਸੀ ਨਹੀਂ ਛੱਡ ਸਕਦਾ ਐਡਾ ਵੱਡਾ ਕੁਰਸੀ ਦਾ ਲਾਲਚ ਆ ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਸ਼ਾ ਮਹਾਰੇ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਜਿਹੜੀ ਧਰਤੀ ਹੈ ਨਾ ਪੱਥਰੀ ਜਿਹੜੀ ਰੇਤ ਵਾਲੀ ਧਰਤੀ ਹੈ ਉਹ ਤਾਂ ਜਿੰਨਾ ਮਰਜੀ ਮੀਂਹ ਪੈ ਜਾਵੇ ਤ੍ਰਿਪਤ ਨਹੀਂ ਹੁੰਦੀ ਅੱਖ ਮੂਰੇ ਜਿੰਨਾ ਮਰਜੀ ਬਾਲਣ ਸਿਰਦੇ ਉਹਦੀ ਅੱਖ ਦੀ ਭੁੱਖ ਪੂਰੀ ਨਹੀਂ ਹੁੰਦੀ ਕੁਰਸੀ ਦਾ ਐਡਾ ਵੱਡਾ ਲਾਲਚਾ ਜੱਡਾ ਮਰਜੀ ਬੰਦਾ ਰਹਿੰਦੀ ਉਮਰ ਤੱਕ ਮਰਦੀ ਉਮਰ ਤੱਕ ਰਹੇੜਾ ਕੁਰਸੀ ਦਾ ਲਾਲਚ ਉਹ ਬੰਦਾ ਤਿਆਗ ਨਹੀਂ ਸਕਦਾ ਇਸ ਕਰਕੇ ਤੂੰ ਉਹ ਕੁਰਸੀਆ ਤੈਨੂੰ ਲਾਲਚ ਪੈਗਾ ਤੂੰ ਛੱਡ ਨਹੀਂ ਸਕਦਾ ਇੱਕ ਸਵਾਲ ਹੋਰ ਪੁੱਛੋ ਬਈ ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਠਾਇਆ ਕਰਾਂਗੇ ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਨੇ ਦੇਤੀਆਂ ਪੁੱਛੋ ਮੜਾ ਜਿਹੜੇ ਸਾਰੇ ਉਹੀ ਵਿਚਾਰ ਇਕੱਠੇ ਕਰ ਲੈ ਸਾਰੇ ਉਹੀ ਸਾਰੇ ਇਕੱਠੇ ਕਰ ਲੈ ਉਹੀ ਕਾਂਗਰਸ ਦੇ ਲਿਆ ਲਿਆ ਚ ਕਿੱਧਰ ਘਰ ਲਿਆਓ ਬਈ ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨਾ ਕੋਈ ਪਤਾ ਨਹੀਂ ਇਹ ਸਵਾਲ ਪਿੰਡਾਂ ਵਾਲੇ ਆਉਦੇ ਦਿਮਾਗ ਦੇ ਵਿੱਚ ਬਿਠਾਉਣਾ ਤੁਸੀਂ ਕਿੰਨਾਰੇ ਟੱਟੂ ਬਣੇ ਫਿਰਦੇ ਹੋ ਬਾਈ ਇਹ ਆ ਇਹਨਾਂ ਨੂੰ ਕੋਈ ਫਰਕ ਨਹੀਂ ਪਦਾ ਇਹਨਾਂ ਨੇ ਤਾਂ ਸਿਆਸਤ ਕਰਨੀ ਆ ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਤ ਕਰਨ ਦੀ ਲੋੜ ਆ ਵੀ ਜਿਹੜੇ ਕਹਿੰਦੇ ਸੀ ਤੱਪਣਾ ਵਾਲਿਆਂ ਨੂੰ ਸਿਆਹ ਦੇਵਾਂਗੇ ਉਹ ਦੇਵਾਂਗੇ ਅੱਜ ਕਿੱਧਰ ਗਏ ਬਾਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ ਆ ਕਹਿੰਦੇ ਨੇ ਆਮ ਕਰਾਂਦੇ ਨੇ ਮੈਨੂੰ ਸਵਾਲ ਕੱਢੇ ਕਿ ਕੀ ਪੁੱਛਦਾ ਸੀਗਾ ਕੀ ਕੀ ਕਹਿੰਦੇ ਸੀਗੇ ਕਿ ਤੂੰ ਮੈਨੂੰ ਇੱਕ ਹੋਰ ਕੱਦਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਹਾ ਫੇਸਬੁੱਕਾਂ ਦੇ ਆ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ ਜੀ ਤੁਰੇ ਫਿਰਦੇ ਨੇ ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਂ ਹੋਰ ਕਿਈ ਜਾਣ ਜੋ ਮਰਜੀ ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਕਾਟੀਆਂ ਤੋਂ ਕਮੈਂਟ ਕਰ ਦਿੰਦੇ ਨੇ ਕੋਈ ਪਰਵਾਹ ਨਹੀਂ ਇਹ ਗੱਲ ਸਮਝ ਲੈਣ ਜਿਹੜੇ ਜਿਹੜਾ ਪਖੰਡ ਜੇ ਕਰ ਦਿੰਦੇ ਨੇ ਨਾ ਇੱਥੇ ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ ਜਿਹੜੇ ਜਿਹੜ ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ ਮੈਂ ਲੋਕਾਂ ਨੂੰ ਜਾਗਰੂਤ ਕਰੂੰਗਾ ਭਾਨੇ ਪਿੱਛੇ ਅਮੀਰ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ ਪਿੰਡਾਂ ਦੇ ਵਿੱਚ ਖੜੇ ਨੇ ਅੱਜ ਬਥੇਰੇ ਫੋਨ ਆਏ ਅੱਜ ਸਾਰੇ ਕਿਸਾਨ ਜੁਗਨਿਆਂ ਦੇ ਪ੍ਰਧਾਨਾਂ ਦੇ ਫੋਨ ਆਏ ਗੱਲ ਸੁਣ ਲਓ ਝਾੜੂ ਵਾਲਿਓ ਸਾਰੇ ਕਿਸਾਨ ਜੁਗਨਿਆਂ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ ਕਿੱਥੇ ਅਸੀਂ ਕੀ ਕਰਨਾ ਗੱਲ ਸੁਣ ਲਓ ਧਿਆਨ ਨਾਲ ਕਿਤੇ ਲਾਈਟ ਨਹੀਂ ਲੈ ਜਿਓ ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਇਹ ਗੱਲ ਧਿਆਨ ਨਾਲ ਸੁਣ ਲਈ ਭਗਵਾਨਤ ਮਾਨਸਿਆਂ ਪਹਿਲਾਂ ਵੀ ਤਰੀ ਤੌਣ ਦੇ ਵਿੱਚੋਂ ਕਿੱਲਾ ਕੱਢਦਾ ਤੇ ਹੁਣ ਵੀ ਕੱਢਾਂਗੇ ਕਰ ਲਈ ਹੁਣ ਦਿਖਾਈ ਕਿ ਉਤਾਰ ਕਰਕੇ ਤੂੰ ਮੈਨੂੰ ਸਾਰੇ ਅੱਜ ਕਿਸਾਨ ਜੁਨੀਆ ਦੇ ਪ੍ਰਧਾਨਾਂ ਦਾ ਫੋਨ ਆਇਆ ਲਾਹ ਡੱਲੇ ਵਾਲ ਤੋਂ ਲੈ ਕੇ ਸਾਰਿਆਂ ਦਾ ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ ਜੱਦ ਫੇਰਾ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕੀ ਬਈ ਫਿਰ ਆ ਕੇ ਰਿਹਾ ਦਿਖਾਉਣਾ ਮੈਂ ਕਿਹਾ ਤੂੰ ਹਵਾ ਕੰਨੀ ਵੀ ਚੱਕ ਸਾਰੇ ਕਿਸਾਨ ਜੁਨੀਆ ਦੇ ਸਿੱਖ ਜੱਥੇਬੰਦੀਆਂ ਦਾ ਫੋਨ ਆਇਆ ਸਾਰਿਆਂ ਦਾ ਫੋਨ ਆਇਆ ਫੇ ਕਰਕੇ ਦਿਖਾਵੇਂ ਬਣਾ ਕੀ ਫਦਾ ਪਿੰਡਾਂ ਦੇ ਵਿੱਚ ਵੜ ਕੇ ਦਿ ਇਸ ਕਰਕੇ ਆਉਂਦੇ ਦਿਮਾਗ ਦੇ ਵਿੱਚ ਬਿਠਾ ਲਈ। ਇਹ ਤੋਂ ਬਾਅਦ ਜਿਵੇਂ ਚਰਚਨਜੀਤ ਚੰਨੂ ਨੂੰ ਘੇਰਾ ਸੀ ਨਾ ਉਹ ਮੈਂ ਤੈਨੂੰ ਕਰੂੰਗਾ। ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਭਾਈ ਜਿਹੜੇ ਹੁਣ ਪਹੁੰਚਣਗੇ ਅੱਗੇ ਪਹੁੰਚਣਾ ਖੜਨਾ ਅਮਰਪਾਲ ਜੀ ਵਾਸਤੇ। ਹੁਣ ਉਹ ਤਾਂ ਹਾਲਤ ਪਹੁੰਚਣ ਕੇ ਸਾਰੇ ਲੋਕ ਆਪੋ ਆਪਣੇ ਫਰਜ਼ ਪਛਾਣਨਗੇ ਯਾਰ। ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ। ਰਾਤ ਕਿਤੇ ਕਿਤੇ ਪੁਲਸ ਕਿਤੇ ਕਿਤੇ ਪੁਲਸ। ਘੱਟ ਦੋ ਯਾਰ। ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ। ਅਮਰਪਾਲ ਸਿੰਘ ਦੇ ਹੱਕ ਵਿੱਚ ਜੋ ਸ੍ਰੀ ਅਮਰਸਰ ਸਾਹਿਬ ਵਿਖੇ ਇਕੱਠ ਹੋਇਆ ਸੀ ਉਸ ਇਕੱਠ ਦੇ ਵਿੱਚ ਭਾਨਾ ਸਿੱਧੂ ਅਤੇ ਲਖਸਧਾਂ ਨੂੰ ਪਹੁੰਚਣ ਤੋਂ ਰੋਕਿਆ ਗਿਆ ਜੋ ਵੀ ਦੋਸਤੋ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਅਦ ਵਿੱਚ ਭਾਨਾ ਸਿੱਧੂ ਨੇ ਆਪਣੇ ਵਿਚਾਰ ਰੱਖੇ ਸਮਝਦਿਆਂ ਸਰਕਾਰਾਂ ਬਾਰੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਡੇ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਗ੍ਰੈਡ ਸਬਸਕ੍ਰਾਈਬ ਬਟਨ ਦੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਕੰਟੀਨਿਊ ਨੋਟੀਫਿਕੇਸ਼ਨ ਆਲਤ ਜਰੂਰ ਕਰਦੇ ਹੋ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਇਸ ਵੀਡੀਓ ਦੇਖ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ